ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ। ਪੈਂਤੀ ਸਾਲ ਕਿੱਥੇ ਸੀਗਾ ਜਦੋਂ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ ਆ, ਉਹ ਰਾਜਨੀਤੀ 'ਚ ਨਹੀਂ ਆਉਂਦੇ, ਸਮਝੋ ਮੇਰੀ ਗੱਲ। ਫਿਰ ਐਮਪੀ ਬਣਾਇਆ ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ ਡੂਢ ਸਾਲ ਦੀ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ। ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸੰਗਾ ਆ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਥਲੀ।
ਤਰਨਤਾਰਨ ਵਿਧਾਨ ਸਭਾ ਸੀਟ ਉੱਤੇ ਜਿਮਨੀ ਚੋਣ ਦਾ ਅਖਾੜਾ ਭਖਦਾ ਜਾ ਰਿਹਾ ਤੇ ਸੱਤਾਧਾਰੀ ਤੋਂ ਇਲਾਵਾ ਬਾਕੀ ਵਿਰੋਧੀ ਧਿਰਾਂ ਵੀ ਜਿੱਤ ਲਈ ਪੂਰੀ ਜ਼ੋਰ ਅਜਮਾਇਸ਼ ਕਰ ਰਹੀਆਂ ਨੇ। ਬੋਲੇ ਸੋ ਨਿਹਾਲ ਦੇ ਨਾਅਰਿਆਂ ਦੇ ਵਿਚਕਾਰ ਉਹਨਾਂ ਨੇ ਲੋਕਾਂ ਨੂੰ ਆਪ ਆਗੂ ਨੂੰ ਜਵਾਬਦੇਹ ਬਣਾਉਣ ਦੀ ਜਿਹੜੀ ਅਪੀਲ ਕੀਤੀ ਹੈ, ਯਾਨੀ ਕਿ ਰਾਜਾ ਵੜਿੰਗ ਨੇ ਅਪੀਲ ਕੀਤੀ ਹੈ ਤੇ ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਤੱਤਾ ਬਿਆਨ ਜਾਰੀ ਕਰ ਦਿੱਤਾ, ਜਿਸ ਨੇ ਸਿਆਸਤ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ। ਕਿਹੜਾ ਬਿਆਨ ਦਿੱਤਾ ਅੰਮ੍ਰਿਤਪਾਲ ਤੇ ਰਾਜਾ ਵੜਿੰਗ ਨੇ, ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਆ।
ਸਾਡੇ ਰਾਜ ਪੰਤਾਲੀ ਰੁਪਏ ਡੀਜ਼ਲ ਸੀਗਾ, ਹੁਣ ਨੱਬੇ ਰੁਪਏ ਡੀਜ਼ਲ ਹੈ। ਅੱਜ ਤੋਂ ਬਾਰਾਂ ਸਾਲ ਪਹਿਲਾਂ ਅਸੀਂ ਸੱਠ ਸਾਲਾਂ 'ਚ ਪੰਤਾਲੀਆਂ ਤੇ ਲਿਆਂਦਾ, ਉਹਨਾਂ ਨੇ ਬਾਰਾਂ ਸਾਲਾਂ 'ਚ ਦਬਾਤਾ। ਪੈਟਰੋਲ, ਮਿੱਟੀ ਦਾ ਤੇਲ, ਸਰੋਂ ਦਾ ਤੇਲ, ਖੰਡ, ਚਾਹ ਮਾਰਤਾ ਲੋਕ। ਇਹ ਬੀਜੇਪੀ ਸਰਕਾਰ ਹੈ, ਸਾਢੇ ਸੱਤ ਸੌ ਕਿਸਾਨ ਮਾਰਤਾ ਸਾਡਾ। ਜਿਹੜੀ ਐਮਐਸਪੀ ਤੁਸੀਂ ਮੰਗਦੇ ਹੋ ਵੀ ਸਾਨੂੰ ਗਰੰਟੀ ਦਿਓ, ਇਹ ਐਮਐਸਪੀ ਦਿੱਤੀ ਕਿਹਨੇ? ਕਾਂਗਰਸ ਨੇ ਉੱਨੀ ਸੌ ਸਤਾਹਠ ਚ, ਇਹ ਕਾਂਗਰਸ ਨੇ ਦਿੱਤੀ ਹੈ ਜਨਾਬ। ਸੋ ਮੇਰੀਆਂ ਬੇਨਤੀਆਂ ਹੱਥ ਜੋੜ ਕੇ, ਆ ਲੋਕ ਭਾਲਣ ਚੱਲੀਆਂ ਬੀਬੀਆਂ, ਹਜ਼ਾਰ ਰੁਪਇਆ ਭਗਵੰਤ ਮਾਨ ਦਾ, ਹਜ਼ਾਰ ਤਾਂ ਅਸੀਂ ਦੇਤਾ ਤੁਹਾਨੂੰ। ਪੰਜ ਸੌ ਰੁਪਇਆ ਬਾਦਲ ਦੇ ਰਾਜ ਚ ਪੈਨਸ਼ਨ ਹੁੰਦੀ ਸੀ, ਜਿਹੜਾ ਗਰੀਬਾਂ ਦਾ ਮਸੀਹਾ ਕਹਾਉਂਦਾ ਸੀ ਸਰਦਾਰ ਗੁਰਸਿੱਖ, ਅਸੀਂ ਹਜ਼ਾਰ ਰੁਪਇਆ ਵਧਾਈ। ਹੁਣ ਰੰਗਲਾ ਪੰਜਾਬ ਵਾਲੇ ਨੇ ਮਾਂ ਦੇ ਸ਼ੇਰਾਂ ਨੇ ਚਾਰ ਸਾਲ ਹੋ ਗਏ ਦੁੱਕੀ ਨਹੀਂ ਵਧਾਈ। ਇਹ ਵੀ ਇਹ ਹੈ ਜਿਵੇਂ ਆ ਇਨਕਲਾਬ ਆ ਕੀ ਨਾ ਹੈ, ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਲ ਜੀ ਵਾਲੀ, ਐਵੇਂ ਇਹ ਆਏ ਸੀ ਪਹਿਲਾਂ। ਭਗਵੰਤ ਮਾਨ ਵੀ ਕਹਿੰਦੇ ਨਵੀਂ ਪਾਰਟੀ ਹੈ ਬਈ, ਇਹ ਬਦਲਣਗੇ ਪੰਜਾਬ, ਬਦਲਤਾ। ਅਕਾਲੀ ਕਾਂਗਰਸ ਲਾਏ, ਇਹ ਲਿਆਂਦੇ, ਹੁਣ ਇਹ ਲਿਆਇਓ।
ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ ਐਮਪੀ ਖਾਲਸਾ, ਕੀ ਨਾਂ ਉਹਦਾ? ਕਾਹਤੋਂ ਜਿਤਾਇਆ ਵੀ ਪੁੱਛੋ, ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ। ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ। ਡੇਢ ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ 'ਚ ਜਾ ਕੇ। ਵਾਸੀ ਖੋਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ। ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ? ਸਰਦਾਰ ਜੀ, ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ। ਗੁਰਦੁਆਰੇ 'ਚ ਗ੍ਰੰਥੀ ਕਿਹਨੂੰ ਬਣਾਉਣੇ ਹੋ? ਜਿਹੜਾ ਚੰਗਾ ਕਥਾ ਕਰੇ, ਚੰਗਾ ਪਾਠ ਪੜ੍ਹੇ। ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੁਛ ਨਾ, ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਜਾਣਾ ਕਿਸੇ ਨਹੀਂ। ਬੋਲੋ ਜੀ। ਫਿਰ ਐਮਪੀ ਬਣਾਇਆ, ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ ਡੂਢ ਸਾਲ ਦੀ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ। ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸੰਗਾ ਆ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਧਰਲੀ। ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ, ਅਗਲਾ ਕਹਿੰਦਾ ਪੰਜ ਸਾਲ ਤਾਂ ਪੱਕੇ, ਗਾਂਹ ਦੇ ਵੇਖਾਂਗੇ ਕੀ ਹੁੰਦਾ। ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ। ਪੈਂਤੀ ਸਾਲ ਕਿੱਥੇ ਸੀਗਾ ਜਦੋਂ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ ਆ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹ ਤਾਂ ਸਾਡੇ ਵਰਗਾ ਹੀ ਹੈ। ਤੇ ਆ ਗੈਂਗਸਟਰ ਤੋਂ ਨਾ ਡਰਿਓ, ਤੇ ਬਾਠ ਛਾਟ ਤਾਂ ਲੱਭੇ ਨਹੀਂ ਥਿਉਣੇ ਸਾਨੂੰ ਛੇ ਮਹੀਨੇ ਆ ਸਰਕਾਰ।